ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਗਰੁੱਪ ਵਾਲੇ ਵੀਰਾਂ ਨੂੰ ਤੇ ਯੂਟਿਊਬ ਵਾਲੇ ਵੀਰਾਂ ਨੂੰ। ਵੀਡੀਓ ਲੈ ਕੇ ਆਇਆ ਕੰਮ ਵਾਲੀ, ਠੀਕ ਹੈ ਜੀ। ਵੀਡੀਓ ਧਿਆਨ ਨਾਲ ਸੁਣ ਲਿਓ, ਪਰ ਕੰਮ ਹੈਗਾ ਇਹ ਰੇਜੋ ਮਿਲੀਆ ਏਰੀਆ ਦੇ ਵਿੱਚ। ਰੇਜੋ ਮਿਲੀਆ ਏਰੀਆ ਦੇ ਵਿੱਚ ਕੰਮ ਹੈ। ਕੰਮ ਹੈਗਾ ਲਵਾਜੋ ਦਾ। ਜੇ ਕੋਈ ਬੰਦਾ ਕਪਾਚੇ ਹੋਵੇ ਜਾਂ ਕਿਸੇ ਨੂੰ ਆਉਂਦਾ ਹੋਵੇ ਕੰਮ, ਹੈ ਨਾ, ਕੋਈ ਵਿਹਲਾ ਹੋਵੇ, ਕੋਈ ਲੋੜਵੰਦ ਹੈ, ਤਾਂ ਉਹ ਤੁਸੀਂ ਮੈਨੂੰ ਮੈਸੇਜ ਕਰ ਲਿਓ, ਠੀਕ ਹੈ ਜੀ। ਤਾਂ ਮੈਂ ਤੁਹਾਨੂੰ ਜਿਵੇਂ ਵੀ ਹੋਇਆ ਸਾਰੀ ਗੱਲਬਾਤ ਦੱਸ ਦੂੰਗਾ। ਪਰ ਪੇਪਰ ਹੋਵੇ ਬੰਦੇ ਕੋਲ ਸਾਲ ਵਾਲੇ। ਪੇਪਰਾਂ ਦਾ ਮਤਲਬ ਹੈ ਵੀ ਸੰਜੋਰਨੋ ਹੋਵੇ ਸਾਲ ਵਾਲੇ ਵੀਰੇ। ਸਾਰੇ ਵੀਰ ਧਿਆਨ ਨਾਲ ਸੁਣਿਓ, ਪੇਪਰਾਂ ਦਾ ਮਤਲਬ ਹੈ ਵੀ ਸੰਜੋਰਨੋ ਹੋਵੇ ਸਾਲ ਵਾਲੀ। ਅਤੇ ਰਿਹਾਇਸ਼ ਦਾ ਪ੍ਰਬੰਧ ਵੀ ਹੋ ਜਾਊਗਾ। ਬਾਕੀ ਹੋਰ ਇੱਕ ਕੰਮ ਹੋਰ ਹੈ, ਉਹ ਮੇਰੀ ਗੱਲ ਚੱਲ ਰਹੀ ਹੈ, ਉਹ ਕੱਲ੍ਹ ਨੂੰ ਪਤਾ ਲੱਗੂਗਾ ਵੀ ਕੰਮ ਕਿਵੇਂ ਹੈ, ਕਿਹੜੇ ਏਰੀਏ ਦੇ ਵਿੱਚ ਹੈ, ਉਹ ਵੀ ਦੱਸਣਗੇ ਉਹ। ਅਤੇ ਤੁਸੀਂ ਜੇ ਕੋਈ ਬੰਦਾ ਇੰਟਰਸਟਿਡ ਹੈ ਜਾਂ ਜਿਹੜੇ ਬੰਦੇ ਨੂੰ ਕੰਮ ਆਉਂਦਾ ਹੋਵੇ ਲਵਾਜੋ ਦਾ, ਲਵਾਜੋ ਹੁੰਦੀ ਜਿੱਦਾਂ ਗੱਡੀਆਂ ਗੁੱਡੀਆਂ ਧੋਣੇ ਜਿੱਥੇ, ਹੈ ਨਾ, ਅਤੇ ਉਹਨਾਂ ਨੂੰ ਬੰਦੇ ਚਾਹੀਦੇ ਆ। ਕੋਸ਼ਿਸ਼ ਕਰਿਓ ਵੀ ਤੁਸੀਂ ਜਿਨ੍ਹਾਂ ਕੋਲ ਸੰਜੋਰਨੋ ਹੋਵੇ ਘੱਟੋ ਘੱਟ। ਜੇ ਕੋਈ ਲੋੜਵੰਦ ਹੈ, ਜਿਹੜਾ ਕੰਮ ਕਰਨ ਦਾ ਚਾਹਵਾਨ ਹੈ, ਜੇ ਕੋਈ ਉਹ ਏਰੀਏ ਦੇ ਵਿੱਚ ਜਾਂ ਕੋਈ ਕਿਸੇ ਨੂੰ ਰਿਹਾਇਸ਼ ਦੀ ਪ੍ਰੋਬਲਮ ਹੈ ਕੋਈ, ਤੁਸੀਂ ਮੈਨੂੰ ਕੱਲ੍ਹ ਨੂੰ ਕੱਲ੍ਹ ਨੂੰ ਤੁਸੀਂ ਸਵੇਰੇ ਸੱਤ ਵਜੇ ਤੋਂ ਬਾਅਦ ਜਦ ਮਰਜ਼ੀ ਕਾਲ ਕਰ ਲਿਓ। ਨੰਬਰ ਤੁਹਾਨੂੰ ਪਤਾ ਹੀ ਹੈ, ਬੱਤੀ ਬਿਆਸੀ ਬੱਤੀ ਸਤਾਨਵੇਂ ਉਣਾਹਠ। WhatsApp 'ਤੇ ਕਾਲ ਕਰਿਓ ਮੇਰਾ ਵੀਰ, ਹੁਣ ਕੋਈ ਕਾਲ ਨਾ ਕਰਿਓ, ਠੀਕ ਹੈ ਜੀ। WhatsApp 'ਤੇ ਕਾਲ ਕਰਿਓ ਸਵੇਰੇ ਅਤੇ ਮੈਂ ਤੁਹਾਡੀ ਜ਼ਰੂਰ ਰਿਪਲਾਈ ਕਰੂੰਗਾ। ਅਤੇ ਜਿਹੜੇ ਬੰਦੇ ਚੈਨਲ ਪਰ ਨਵੇਂ, ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲੇ ਦੱਬ ਦਿਓ ਘੰਟੀ ਵਾਲਾ ਬਟਨ, ਠੀਕ ਹੈ ਜੀ। ਹੋਰ ਕੰਮ ਵਾਲੀ ਵੀਡੀਓਜ਼ ਲਈ ਤੁਸੀਂ ਬਣੇ ਰਹੋ ਸਾਡੇ ਚੈਨਲ ਨਾਲ। ਧੰਨਵਾਦ।